ਕਰੀਏ, ਭਾਵ ਜਿਹਦਾ ਸਿਮਰਨ ਕਰੀਏ, ਉਹਦੀ ਇੱਕ ਨਾ ਇੱਕ ਦਿਨ ਪ੍ਰਾਪਤੀ ਹੋ ਜਾਂਦੀ ਹੈ। ਜਪ ਅਨੰਤ ਤਰੰਗੇ RAM, ਇਹ ਅਨੰਤ ਤਰੰਗਾਂ ਨੇ। ਤਰੰਗਾਂ ਨੂੰ ਅੱਜ ਕੱਲ੍ਹ ਕਹਿੰਦੇ ਨੇ ਇੰਗਲਿਸ਼ ਦੇ ਵਿੱਚ ਵੇਵਜ਼ ਕਹਿ ਦਿੰਦੇ ਨੇ, ਵੇਵਜ਼। ਬਹੁਤ ਵੇਵਜ਼ ਨੇ, ਫ੍ਰੀਕੁਐਂਸੀਜ਼ ਹੁੰਦੀਆਂ ਨੇ ਵੱਖ-ਵੱਖ ਤਰ੍ਹਾਂ ਦੀਆਂ, ਵੱਖ-ਵੱਖ ਐਕਿਊਮੈਂਟਸ ਦੀਆਂ। ਮੋਬਾਈਲ ਜੇਬ ਦੇ ਵਿੱਚ ਪਾਇਆ ਹੈ, ਇਹਦੀਆਂ ਵੀ ਕਿਤੋਂ ਤਰੰਗਾਂ ਆਉਂਦੀਆਂ ਨੇ ਤਾਂ ਇਹ ਕੰਮ ਕਰਦਾ ਹੈ। ਜਿਹੜੀ ਲਾਈਟ ਆ, ਜਿਹੜੀ ਬਿਜਲੀ ਆ, ਆਪਾਂ ਜਿਸ ਦਾ ਸੁੱਖ ਮਾਣਦੇ ਹਾਂ, ਚਾਨਣ ਕਰਦੇ ਹਾਂ, ਪੱਖੇ, ਟੀਵੀ, ਫਰਿੱਜ, ਸਾਰਾ ਘਰ ਦਾ ਇਹੋ ਜਿਹਾ ਸਮਾਨ ਚੱਲਦਾ ਹੈ, ਉਹ ਵੀ ਤਾਰਾਂ ਦੇ ਵਿੱਚ ਦੀ ਉਹਦੀਆਂ ਕੋਈ ਤਰੰਗਾਂ ਚੱਲਦੀਆਂ ਨੇ, ਕੋਈ ਲਹਿਰਾਂ ਚੱਲਦੀਆਂ ਨੇ, ਤਾਂ ਉਹ ਪਹੁੰਚਦੀ ਹੈ ਤੇ ਅੱਗੇ ਫਿਰ ਆਪਣਾ ਚਮਤਕਾਰ ਦਿਖਾਉਂਦੀ ਹੈ। ਜਿੰਨਾ ਕੁਝ ਵੀ ਚੱਲ ਰਿਹਾ, ਡਿਸ਼ ਲਗਾ ਲਈ ਜਾਂਦੀ ਹੈ ਛੱਤ ਦੇ ਉੱਪਰ, ਉਹ ਵੀ ਸੈਟੇਲਾਈਟ ਤੋਂ ਉੱਪਰੋਂ ਕੋਈ ਤਰੰਗਾਂ ਖਿੱਚ ਰਹੀ ਹੈ ਤਾਂ ਉਹ ਕੰਮ ਚੱਲ ਰਿਹਾ। ਆਪਣੇ ਆਲੇ ਦੁਆਲੇ ਦਿਖਾਈ ਨਹੀਂ ਦਿੰਦਾ, ਜੇ ਦਿਖਾਈ ਦਿੰਦਾ ਹੋਵੇ ਆਪਾਂ ਹੈਰਾਨ ਹੋ ਜਾਵਾਂਗੇ, ਚਾਰੇ ਪਾਸਿਓਂ ਘਿਰੇ ਹੋਏ ਆ ਤਰੰਗਾਂ ਦੇ ਨਾਲ। ਇਹ ਉਹ ਨੇ ਜਿਹੜੀਆਂ ਮੈਨ ਮੇਡ ਚੀਜ਼ਾਂ ਨੇ, ਬੰਦੇ ਨੇ ਬਣਾਈਆਂ ਹੋਈਆਂ ਨੇ, ਤੇ ਇਹਨਾਂ ਦੇ ਜ਼ਰੀਏ ਇਨਸਾਨ ਆਪਣੇ ਜੀਵਨ ਨੂੰ ਵਧੀਆ ਤੋਂ ਵਧੀਆ ਬਣਾਉਣ ਦਾ ਯਤਨ ਕਰਦਾ। ਪਰ ਇੱਕ ਉਹ ਤਰੰਗਾਂ ਨੇ ਜਿਹੜੀਆਂ ਕੁਦਰਤ ਨੇ ਬਣਾਈਆਂ ਨੇ। ਕੁਦਰਤ ਨੇ ਜਿਹੜੀ ਤਰੰਗ ਬਣਾਈ ਹੈ, ਉਹਨੂੰ ਲੱਭਿਆ ਇੱਕ ਵਿਗਿਆਨੀ ਨੇ, ਉਹਨੇ ਉਹਨੂੰ ਨਾਂ ਦੇ ਦਿੱਤਾ ਗ੍ਰੈਵਿਟੀ, ਖਿੱਚ, ਆਕਰਸ਼ਣ। ਉੱਪਰ ਨੂੰ ਕੋਈ ਵੀ ਚੀਜ਼ ਸੁੱਟੋ ਧਰਤੀ ਵੱਲ ਨੂੰ ਆ ਜਾਂਦੀ ਹੈ। ਕਿਉਂ? ਕਹਿੰਦੇ ਧਰਤੀ ਇਦਾਂ ਜਿਵੇਂ ਕੋਈ ਬਹੁਤ ਵੱਡਾ ਚੁੰਬਕ ਹੁੰਦਾ। ਚੁੰਬਕ ਤਾਂ ਇਕੱਲਾ ਲੋਹੇ ਨੂੰ ਖਿੱਚਦਾ ਹੈ, ਇਹ ਧਰਤੀ ਨੇ ਤਾਂ ਬੰਦਿਆਂ ਨੂੰ ਵੀ ਖਿਡਾਇਆ ਖਿੱਚ ਕੇ, ਦਰਖਤਾਂ ਨੂੰ ਵੀ ਖਿਡਾਇਆ ਹੋਇਆ। ਕੋਈ ਚੀਜ਼ ਉੱਪਰ ਨੂੰ ਸੁੱਟੋ ਉਹਨੂੰ ਖਿੱਚ ਲੈਂਦੀ ਹੈ ਆਪਣੇ ਵੱਲ ਨੂੰ। ਹੋਰ ਤੇ ਹੋਰ ਜਿਹੜੀ ਹਵਾ ਸਾਨੂੰ ਦਿਖਾਈ ਨਹੀਂ ਦਿੰਦੀ, ਹਵਾ ਵੀ ਧਰਤੀ ਨੇ ਖਿੱਚ ਕੇ ਰੱਖੀ ਹੋਈ ਹੈ। ਕੁਝ ਇੱਕ ਕਿਲੋਮੀਟਰ ਉੱਪਰ ਜਾ ਕੇ ਹਵਾ ਘਟ ਜਾਂਦੀ ਹੈ, ਹੌਲੀ ਹੌਲੀ ਖਤਮ ਹੋਣ ਤੇ ਆ ਜਾਂਦੀ ਹੈ। ਤੋ ਇਹ ਹੈ ਖਿੱਚਣ ਦਾ ਜਿਹੜੀਆਂ ਤਰੰਗਾਂ ਕੁਦਰਤ ਨੇ ਬਣਾਈਆਂ। ਇਹਨਾਂ ਹੀ ਤਰੰਗਾਂ ਦੇ ਵਿੱਚ ਇਨਸਾਨ ਦੀ ਸੋਚ, ਇਨਸਾਨ ਦਾ ਵਿਚਾਰ, ਉਹ ਵੀ ਇੱਕ ਤਰੰਗ ਦੀ ਤਰ੍ਹਾਂ ਚੱਲਦਾ ਹੈ, ਉਹ ਵੀ ਲਹਿਰਾਂ ਦੀ ਤਰ੍ਹਾਂ ਚੱਲਦਾ। ਉਹ ਜਿਹੜੀਆਂ ਲਹਿਰਾਂ ਇਨਸਾਨ ਦੇ ਵਿਚਾਰ ਦੀਆਂ, ਸੋਚ ਦੀਆਂ ਚੱਲਦੀਆਂ ਨੇ, ਉਹ ਵੀ ਕੁਝ ਨਾ ਕੁਝ ਖਿੱਚ ਰਹੀਆਂ ਨੇ ਆਪਣੇ ਵੱਲ ਨੂੰ। ਮੈਂ ਤਾਂ ਇੱਥੋਂ ਤੱਕ ਪੜ੍ਹਿਆ, ਕਹਿੰਦੇ ਜਿਹੜੇ ਦਰਖਤ ਨੇ ਇਹਨਾਂ ਚੋਂ ਵੀ ਇਦਾਂ ਦੀਆਂ ਤਰੰਗਾਂ ਉੱਠਦੀਆਂ, ਬੰਦੇ ਨਾਲੋਂ ਵੀ ਵੱਧ ਸੈਂਸਿਟਿਵ ਦਰਖਤ ਹੁੰਦੇ ਨੇ।
ਤੇ ਕਿਸੇ ਨੇ ਇਹ ਗੱਲ ਦੱਸੀ, ਲਿਖੀ, ਕਹਿੰਦੇ ਜਦੋਂ ਬੰਦਾ ਆਪਣੇ ਘਰੋਂ ਚੱਲਦਾ ਵੀ ਮੈਂ ਆਪਣੇ ਖੇਤ 'ਚ ਖੜੇ ਦਰਖਤ ਨੂੰ ਵੱਢਣਾ ਹੈ, ਆਪਣੇ ਲਈ ਕੁਹਾੜੀ, ਕੋਈ ਟਕੂਆ, ਕੋਈ ਇੰਤਜ਼ਾਮ ਕਰ ਲੈਂਦਾ। ਜੇ 10 ਦਰਖਤ ਖੇਤ ਵਿੱਚ ਖੜੇ ਨੇ, ਉਹਨਾਂ 'ਚੋਂ ਜਿਹੜੇ ਦਰਖਤ ਨੂੰ ਵੱਢਿਆ ਜਾਣਾ, ਕਹਿੰਦੇ ਉਹਨੂੰ ਪਤਾ ਲੱਗ ਜਾਂਦਾ ਵੀ ਅੱਜ ਮੇਰੀ ਵਾਰੀ ਆ ਗਈ। ਇੱਥੋਂ ਤੱਕ ਲਿਖਿਆ ਹੈ ਲੋਕਾਂ ਨੇ। ਸੋ ਇਹ ਕਿਹੜੀਆਂ ਲਹਿਰਾਂ ਨੇ, ਕਿਹੜੀਆਂ ਤਰੰਗਾਂ ਨੇ ਜਿਹੜੀਆਂ ਇੱਕ ਦੂਜੇ ਨੂੰ ਐਂ ਪਛਾਣ ਜਾਂਦੀਆਂ ਨੇ। ਇਦਾਂ ਹੀ ਸਤਿਗੁਰੂ ਮਹਾਰਾਜ ਬਾਣੀ 'ਚ ਜਦੋਂ ਸਿਮਰਨ ਦਾ ਜ਼ਿਕਰ ਕਰਦੇ ਨੇ, ਜਪਣ ਦਾ ਜ਼ਿਕਰ ਕਰਦੇ ਨੇ, ਉਹ ਵੀ ਇਨਸਾਨ ਦੇ ਮਨ ਦੀਆਂ ਵਿਚਾਰ ਦੀਆਂ ਇੱਕ ਤਰੰਗਾਂ ਨੇ ਵੀ ਇਹਦੀ ਤਰੰਗ, ਇਹਦੀ ਸੋਚ ਕਿਸ ਪਾਸੇ ਨੂੰ ਜਾ ਰਹੀ ਹੈ। ਜਿਸ ਪਾਸੇ ਨੂੰ ਇਨਸਾਨ ਦੀ ਸੋਚ ਜਾ ਰਹੀ ਹੈ, ਉਹ ਚੀਜ਼ ਅਖੀਰ ਇਹਦੀ ਸੋਚ ਦੀ ਖਿੱਚ ਨਾਲ, ਉਹ ਤਰੰਗ ਦੀ ਖਿੱਚ ਨਾਲ ਇਹਦੇ ਵਿੱਚ ਪ੍ਰਗਟ ਹੋ ਜਾਣੀ ਹੈ। ਉਹ ਚੀਜ਼ ਨੇੜੇ ਆ ਜਾਏਗੀ ਜਾਂ ਆਪ ਉੱਥੇ ਪਹੁੰਚ ਜਾਏਗਾ ਜਾਂ ਕੁਝ ਨਾ ਕੁਝ ਉਹ ਵਿਧ ਬਣ ਜਾਣੀ ਹੈ। ਹੁਣ ਸਤਿਗੁਰੂ ਮਹਾਰਾਜ ਅੱਜ ਦੇ ਸ਼ਬਦ ਵਿੱਚ ਕਹਿੰਦੇ ਨੇ ਵਾਹਿਗੁਰੂ ਨੂੰ ਖੋਜੀਏ, ਜਿਹੜਾ ਖੋਜੇਗਾ ਵੱਡੇ ਭਾਗਾਂ ਵਾਲਾ ਹੋਏਗਾ। ਖੋਜਣ ਦਾ ਰਸਤਾ ਗੁਰੂ ਦੱਸੇਗਾ। ਹੁਣ ਗੁਰੂ ਜਿਹੜਾ ਰਸਤਾ ਦੱਸਦਾ ਹੈ, ਉਹ ਰਸਤਾ ਗੁਰੂ ਕਹਿੰਦਾ ਵੀ ਉਹਦੇ ਗੁਣ ਗਾ ਬਸ। ਜੇ ਗੁਣ ਗਾਵੇਂਗਾ, ਅਨੰਤ ਤਰੰਗੇ RAM, ਅਨੇਕਾਂ ਹੀ ਤਰੰਗਾਂ, ਵੇਵਜ਼, ਲਹਿਰਾਂ ਉੱਠ ਰਹੀਆਂ ਨੇ, ਆ ਰਹੀਆਂ ਨੇ, ਜਾ ਰਹੀਆਂ ਨੇ। ਜਿੱਦਣ ਤੇਰੇ ਅੰਦਰੋਂ ਸੱਚ ਨੂੰ ਜਾਣਨ ਦੀਆਂ ਉਹ ਤਰੰਗਾਂ ਉੱਠਣੀਆਂ ਸ਼ੁਰੂ ਹੋ ਗਈਆਂ, ਉਦਣ ਜਿਹੜੀਆਂ ਝੂਠ ਵਾਲੀਆਂ ਤਰੰਗਾਂ ਨੇ, ਭਟਕਾਉਣ ਵਾਲੀਆਂ ਨੇ, ਉਹ ਚੀਜ਼ਾਂ ਦੂਰ ਹੋਣੀਆਂ ਸ਼ੁਰੂ ਹੋ ਜਾਣੀਆਂ ਤੇ ਤੇਰੇ ਅੰਦਰੋਂ ਉਹ ਸੱਚ ਪ੍ਰਗਟ ਹੋ ਜਾਣਾ ਜਿਸ ਦੀ ਗੱਲ ਗੁਰੂ ਕਰਦੇ ਨੇ, ਗੁਰੂ ਸਮਝਾਉਂਦੇ ਨੇ। ਇਸ ਗੱਲ ਨੂੰ ਇਦਾਂ ਸਮਝ ਲਓ ਜਿਵੇਂ ਦੋ ਬੰਦੇ ਜਾ ਰਹੇ ਸੀ, ਇੱਕ ਨੇ ਪੱਥਰ ਨੂੰ ਦੇਖਿਆ ਤੇ ਬੜੀ ਵਡਿਆਈ ਕਰਨੀ ਸ਼ੁਰੂ ਕਰ ਦਿੱਤੀ ਵੀ ਕਿੰਨੀ ਸੋਹਣੀ ਮੂਰਤੀ ਹੈ, ਕਿੰਨਾ ਸੋਹਣਾ ਇਹ। ਦੂਜਾ ਕਹਿੰਦਾ ਵੀ ਇਹਦੇ 'ਚ ਤੇ ਕੁਝ ਵੀ ਨਹੀਂ, ਇਹ ਤੇ ਪੱਥਰ ਹੈ, ਅਣਘੜਿਆ ਜਿਹਾ ਪੱਥਰ ਹੈ, ਭੈੜਾ ਜਿਹਾ, ਜਿੱਦਾਂ ਦੇ ਆਮ ਨੇ ਉਦਾਂ ਦਾ ਇਹ ਹੈ। ਜਿਹੜਾ ਪਹਿਲਾ ਬੰਦਾ ਸੀ ਉਹ ਸੀ ਜਾਣਕਾਰ, ਮੂਰਤੀਕਾਰ, ਕਲਾਕਾਰ। ਉਹ ਕਹਿੰਦਾ ਵੀ ਨਹੀਂ, ਤੈਨੂੰ ਦੇਖਣ ਨੂੰ ਇਹ ਪੱਥਰ ਲੱਗਦਾ, ਮੈਨੂੰ ਤਾਂ ਇਹਦੇ ਵਿੱਚ ਬਹੁਤ ਸੋਹਣੀ ਇੱਕ ਮੂਰਤੀ ਦਿਖਾਈ ਦੇ ਰਹੀ ਆ। ਤੇ ਜਿਹੜਾ ਤੂੰ ਦੇਖ ਰਿਹਾ, ਤੂੰ ਤਾਂ ਇਹਨੂੰ ਸਾਰੇ ਨੂੰ ਦੇਖ ਰਿਹਾ, ਮੈਂ ਇਹਦੇ ਵਿੱਚ ਦੀ ਮੂਰਤੀ ਨੂੰ ਦੇਖ ਰਿਹਾ। ਉੱਪਰ ਤਾਂ ਜਿੰਨਾ ਕੁ ਵਾਧੂ ਜਿਹਾ ਮੈਂ ਲਾਹ ਦੇਣਾ, ਵਿੱਚੋਂ ਮੂਰਤੀ ਪ੍ਰਗਟ ਹੋ ਜਾਣੀ। ਉੱਪਰੋਂ ਵਾਧੂ ਜਿਹਾ ਲਾਹ ਦੇਣਾ, ਤੂੰ ਤਾਂ ਵਾਧੂ ਵਾਧੂ ਨੂੰ ਦੇਖ ਰਿਹਾ, ਮੈਂ ਵਿਚਲੀ ਚੀਜ਼ ਨੂੰ ਦੇਖ ਰਿਹਾ।
ਇਦਾਂ ਹੀ ਇਨਸਾਨ ਕੀ ਕਰਦਾ, ਸਾਰੀ ਜ਼ਿੰਦਗੀ ਜਿਹੜਾ ਵਾਧੂ ਜਿਹਾ ਚੀਜ਼ ਆ ਉਹਨੂੰ ਦੇਖੀ ਜਾਂਦਾ, ਉਹਦੇ ਵਿਚਾਰੀ ਜਾਂਦਾ, ਪਰ ਵਿੱਚ ਜਿਹੜੀ ਅਸਲ ਮੂਰਤ ਹੈ, ਅਸਲ ਜੋਤ ਹੈ, ਅਸਲ ਚੀਜ਼ ਰੱਬ ਨੇ ਰੱਖੀ ਹੈ, ਉਹਨੂੰ ਦੇਖਣ ਦੀ ਦ੍ਰਿਸ਼ਟੀ ਕਿਸੇ ਵਿਰਲੇ ਵਿਰਲੇ ਕੋਲ ਹੁੰਦੀ ਹੈ। ਤਾਂ ਮਹਾਰਾਜ ਫਰਮਾ ਰਹੇ ਨੇ, ਜਦੋਂ ਗੁਰੂ ਨੂੰ ਮਿਲੇਗਾ, ਪ੍ਰੇਮਾ ਭਗਤੀ ਵਿੱਚ ਆ ਕੇ ਗੁਰੂ ਕਹੇਗਾ ਉਹਦੇ ਗੁਣ ਗਾ, ਉਹ ਗੁਣਾਂ ਨੂੰ ਗਾਉਂਦਾ ਜਾਣਾ, ਗਾਉਂਦਾ ਜਾਣਾ, ਤੇਰੇ ਅੰਦਰੋਂ ਉਹ ਤਰੰਗਾਂ ਨਿਕਲਣੀਆਂ, ਵਿਚਾਰਾਂ ਦੀਆਂ ਥਾਊਟ ਵੇਵਸ ਚੱਲਣੀਆਂ, ਉਹਨੇ ਗੁਣਾਂ ਦੇ ਜ਼ਰੀਏ ਉਹ ਗੁਣਾਂ ਦਾ ਨਿਧਾਨ ਪ੍ਰਗਟ ਹੋਣਾ, ਤੇ ਤੇਰੇ ਅੰਦਰੋਂ ਫਿਰ ਵਾਧੂ ਜੀ ਜਿਹੜੀ ਫਿਲਥ ਹੈ, ਜਿਹੜੀ ਮੈਲ ਹੈ, ਲਹਿਣੀ ਹੈ, ਤੇ ਜਿਹੜੀ ਅਸਲ ਘਾਟ, ਅਸਲ ਮੂਰਤ ਹੈ, ਉਹ ਪ੍ਰਗਟ ਹੋ ਜਾਣੀ। ਹੁਣ ਇਹ ਗੱਲ ਦਾ ਗੁਰਬਾਣੀ ਦੇ ਵਿੱਚ ਬਹੁਤ ਵਾਰੀ ਗੁਰੂ ਨੇ ਜ਼ਿਕਰ ਕੀਤਾ, ਜਿੱਥੇ ਰੱਬ ਨੂੰ, ਵਾਹਿਗੁਰੂ ਨੂੰ ਲੱਭਣ ਦੇ ਲਈ ਕੋਈ ਚੱਲਿਆ ਤੁਰਿਆ, ਗੁਰੂ ਨੇ ਕਿਹਾ ਵੀ ਨਹੀਂ, ਤੂੰ ਗਲਤ ਰਸਤੇ ਚੱਲ ਪਿਆ। ਕਿਉਂ? ਬਾਹਰ ਲੱਭਣ ਦੀ ਤਾਂ ਯਾਤਰਾ ਹੀ ਨਹੀਂ ਹੈ, ਬਾਹਰ ਭੱਜਣ ਦੀ ਤਾਂ ਗੱਲ ਹੀ ਨਹੀਂ। ਤੇਰੇ ਵਿਚਾਰਾਂ ਨੂੰ ਸਮਝ।